ਗੋਬਿੰਦ ਸਿੰਘ ਸਾਹਿਬ ਜੀ ਦੇ ਨਾ ਬਵੰਜਾ ਹੁਕਮਾਂ ਦੇ ਵਿੱਚੋਂ ਸਾਧ ਸੰਗਤ ਜੀਓ ਇੱਕ ਹੁਕਮ ਹੈ ਜਿਹੜਾ ਉਹਦੇ ਵਿੱਚ ਇਹ ਲਿਖਿਆ, ਮਹਾਰਾਜ ਪਾਤਸ਼ਾਹ ਕਹਿੰਦੇ ਵੀ ਚੌਵੀ ਘੰਟਿਆਂ ਦੇ ਵਿੱਚੋਂ ਇੱਕ ਘੰਟਾ ਕਥਾ ਕੀਰਤਨ ਜ਼ਰੂਰ ਇਹ ਹਰ ਇੱਕ ਗੁਰਸਿੱਖ ਸੁਣੇ। ਕਥਾ ਸੁਣਨੀ, ਕੀਰਤਨ ਸੁਣਨਾ। ਹੁਣ ਬੜੇ ਜਿਹੜੇ ਪਿਆਰ ਵਾਲੇ ਕਹਿ ਦਿੰਦੇ ਨੇ ਵੀ ਸਾਡਾ ਮਨ ਨਹੀਂ ਟਿਕਦਾ, ਅਸੀਂ ਬਾਣੀ ਪੜ੍ਹਦੇ ਹਾਂ, ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ ਜੀ, ਸੁਸਤੀ ਪੈਂਦੀ ਹੈ। ਭਾਵ ਮਨ ਹੈ ਜਿਹੜਾ ਟਿਕ ਨਹੀਂ ਰਿਹਾ। ਮਨ ਟਿਕਦਾ ਕਿਉਂ ਨਹੀਂ ਗੁਰਮੁਖੋ? ਸਾਧ ਸੰਗਤ ਜੀ, ਉਹ ਮਨ ਤਾਂ ਨਹੀਂ ਟਿਕਦਾ ਕਿਉਂਕਿ ਮਨ ਦੇ ਵਿੱਚ ਮੈਲ ਹੈ। ਪਾਤਸ਼ਾਹ ਨੇ ਬੜੇ ਮੁਬਾਰਕ ਬਚਨ ਆਖੇ ਨੇ, ਸੁਣ ਹਰ ਕਥਾ ਉਤਾਰੀ ਮੈਲ। ਕਹਿੰਦੇ ਕਥਾ ਸੁਣਨ ਦੇ ਨਾਲ ਤੇਰੇ ਮਨ ਦੀ ਮੈਲ ਉਤਰ ਜਾਣੀ ਹੈ। ਜਿਵੇਂ ਇੱਕ ਸੋਨਾ ਮਿੱਟੀ ਦੇ ਵਿੱਚ ਪਿਆ ਸੋਨਾ ਓਨਾ ਟਾਈਮ ਕਹਿੰਦੇ ਟਿਕਦਾ ਨਹੀਂ, ਜਦੋਂ ਬਰਤਨ ਪਾ ਕੇ ਸੁਨਿਆਰ ਉਹਨੂੰ ਅੱਗ ਦੇ ਉੱਤੇ ਰੱਖਦਾ ਸਾਧ ਸੰਗਤ ਜੀ ਉਹ, ਤੇ ਸੋਨਾ ਕਹਿੰਦੇ ਉਸ ਬਰਤਨ ਦੇ ਵਿੱਚ ਟਿਕਦਾ ਨਹੀਂ, ਹਿਲਦਾ ਰਹਿੰਦਾ ਜਿੰਨਾ ਟਾਈਮ ਉਹਦੇ ਵਿੱਚ ਉਹ ਸ਼ੁੱਧ ਨਹੀਂ ਹੋ ਜਾਂਦਾ। ਸੋਨੇ ਨੇ ਹਿਲਦਾ ਹੀ ਰਹਿਣਾ ਅੰਦਰੋਂ। ਪਰ ਜਦੋਂ ਸੋਨਾ ਕਹਿੰਦੇ ਸ਼ੁੱਧ ਹੋ ਜਾਂਦਾ ਹੈ, ਬਿਲਕੁਲ ਕਹਿੰਦੇ ਟਿਕ ਜਾਂਦਾ ਹੈ, ਅੱਗ ਮੱਚਦੀ ਹੈ, ਸੋਨਾ ਨਹੀਂ ਮੱਚਦਾ। ਸ਼ੁੱਧ ਸੋਨਾ ਕਦੇ ਨਹੀਂ ਮੱਚਦਾ, ਜਦੋਂ ਟਿਕ ਜਾਂਦਾ ਉਹ ਫਿਰ ਉਹ ਸ਼ੁੱਧ ਹੋ ਜਾਂਦਾ ਹੈ। ਇਸੇ ਤਰ੍ਹਾਂ ਗੁਰਸਿੱਖਾ ਜਦੋਂ ਬਾਣੀ ਸੁਣੇਗਾ, ਨਿਤਨੇਮ ਕਰੇਗਾ, ਕਥਾ ਸੁਣੇਗਾ, ਕੀਰਤਨ ਸੁਣੇਗਾ, ਤੇਰਾ ਮਨ ਸ਼ੁੱਧ ਹੋ ਗਿਆ ਸੋਨੇ ਦੀ ਤਰ੍ਹਾਂ, ਫਿਰ ਇਹਨੂੰ ਰਸ ਆਉਣਾ ਸ਼ੁਰੂ ਹੋ ਜਾਣਾ। ਰਾਮ ਰਸ ਪੀਆਰੇ ਜਿਹ ਰਸ ਬਿਸਰ ਗਏ ਰਸ ਔਰ, ਫਿਰ ਜਿਹੜੇ ਦੂਜੇ ਰਸ ਨੇ ਉਹ ਵਿਸਰ ਜਾਣੇ ਨੇ, ਕਿਉਂਕਿ ਤੈਨੂੰ ਉਸ ਕਥਾ ਕੀਰਤਨ ਦੇ ਵਿੱਚੋਂ ਆਨੰਦ ਰਸ ਆਉਣ ਲੱਗ ਗਿਆ, ਫਿਰ ਉਹ ਰਸ ਨੇ ਤੇਰੇ ਮਨ ਨੂੰ ਟਿਕਾ ਦੇਣਾ, ਤੇਰਾ ਮਨ ਜਿਹੜਾ ਗੁਰਬਾਣੀ ਦੇ ਵਿੱਚ ਲੱਗ ਜਾਣਾ। ਸਾਧ ਸੰਗਤ ਜੀਓ।